ਪਤਾ
ਮਾਂ ਨਹੀਂ।
ਬੱਤੀ।
ਨਹੀਂ।
ਉਹ ਖਾਤਾ ਯਾਰ।
ਪ੍ਰੇਮੀ, ਇਹਨੇ ਦੇਣੀ ਨਹੀਂ ਹੈਗੀ ਬੱਕਰੀ, ਕੋਈ ਫਾਇਦਾ ਨਹੀਂ ਪੈਸੇ ਲਾਉਣ ਦਾ, ਕੋਈ ਫਾਇਦਾ ਨਹੀਂ।
ਖੜੇ ਨਹੀਂ ਖੜੇ ਨਹੀਂ ਬੇ- ਨਾ ਵੇਚਣੀ।
ਯਾਰ ਦਵਾ ਤਾਂ ਲੈਂਦਾ।
ਸੌ ਤਾਂ ਲੈ ਲੈਣ ਦੋ।
ਨਾ ਵੇਚਣ ਨਾ।
ਦੇਖੇ ਇਧਰ ਹੋ।
ਉਹ ਪੱਠੇ ਜੀ ਮਗਰ।
ਮੋਰੇ ਕਰ ਲਓ।
ਮੰਗਦਾ ਪੰਤਾਲੀ ਮੰਗਦਾ ਹੈ।
ਪੰਤਾਲੀ।
ਕਢਿਆ ਨਹੀਂ ਗਾ ਬੰਦ ਉਹ ਤਾਂ।
ਪਾਠਾ ਘੋੜੇ ਵਰਗੇ ਨਾਲ।
ਮਗਰ ਪਾਠਾ ਘੋੜੇ ਨਾਲ
ਚੱਲ ਪਾ ਫਿਰ ਚਾਚਾ।
ਹੈ।
ਵੇੜ ਜਾਂ ਦੰਦਾ ਠੀਕ ਆ।
ਉਹ ਫੜ ਯਾਰ।
ਹਾਂ।
ਕਿੱਥੇ ਉਹਦਾ ਕੰਮ ਦੱਸ ਦੇ ਯਾਰ, ਇਹ ਗਲਤ ਨਾ ਕੰਮ ਹੋਈ ਯਾਰ।
ਹਾਂ ਤੇ
ਤੀਹ ਚ।
ਇਹ ਦੇਣੀ ਆ ਪੈਸੇ ਗਣੇ ਜਾਣ ਦੇ ਬਾਈ, ਮਰ ਜਾ, ਦੇਖ ਲਾ।
ਹੈਂ? ਉਹ ਦੇਖ ਲਾ ਹੁਣ ਕਿਹਨੂੰ ਡਰੀ ਜਾਂਦਾ।
ਦੇਖੀ ਨਾ ਗਾ।
ਦੇਖ ਲਾ ਹੁਣ ਟਾਈਮ ਹੁੰਦਾ ਕੋਈ ਹੈ।
ਉਹਦਾ ਇੱਧਰ
ਟਾਈਮ ਹੁੰਦਾ, ਟਾਈਮ ਹੁੰਦਾ ਹੈ।
ਨਹੀਂ ਨਹੀਂ ਨਹੀਂ।
ਟਾਈਮ ਹੁੰਦਾ। ਛੱਡ ਦੇ ਬੱਕਰੀ। ਮੈਂ ਨਹੀਂ ਛੱਡਦਾ, ਮੈਂ ਨਹੀਂ ਛੱਡਦਾ। ਛੱਡ ਦੇ ਬੱਕਰੀ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਹੋ ਗਈ, ਹੋ ਗਈ, ਛੱਡ ਦੇ।
ਹੋ ਗਈ।
ਮੈਂ ਨਹੀਂ ਮੈਂ ਛੱਡ ਦੀ ਬੱਕਰੀ, ਛਡਾ ਲਾ ਫਿਰ, ਛਡਾ ਲੈ।
ਓਹੋ। ਤੇਤੀ ਦੀ ਨਹੀਂ ਦੇਣੀ।
ਹੈ।
ਤੇਤੀ ਦੀ।
ਇਹ
ਕਹਿੰਦਾ ਪੱਚੀ ਦੀ ਦੇਉ ਤੇ ਤੀਹ ਦੇਣੀ।
ਕਰ ਲਾਂ ਕਮਰੇ ਮੀ।
ਨਹੀਂ, ਫੇਰ ਨਹੀਂ।
ਕੁਛ ਨਹੀਂ ਓਏ, ਮੰਨ ਮੇਰੀ ਗੱਲ, ਛੱਡ ਦੇ ਬੱਕਰੀ, ਛੱਡ ਦੇ ਬੱਕਰੀ, ਉਹ ਫੜ ਯਾਰ, ਹੋ ਗਈ।
ਨਹੀਂ।
ਪੈਂਤੀ ਹਜ਼ਾਰ ਦੀ ਹੋ ਗਈ ਯਾਰ। ਛੱਡ ਦੇ, ਛੱਡ ਦੇ ਬੱਕਰੀ ਹੁਣ, ਛੱਡ ਦੇ।
ਉਹ ਛੱਡ ਦੇ ਹੁਣ।
ਛੱਡ ਛੱਡ ਦੇ ਬੱਕਰੀ ਯਾਰ ਹੁਣ।
ਧੱਕੇ ਨਾਲ ਥੋੜੀ ਦੇਣੀ।
ਪੱਚੀ ਕਰਾਂਗੇ।
ਨਹੀਂ ਨਹੀਂ।
ਦੇਖ ਲੈ, ਅੱਜ ਇੱਕ ਧੱਕਾ ਹੀ ਕਰਾਤਾ ਤੀ।
ਪੱਕੀ ਕਰਨਾ।
ਅੱਜ ਇਖੜਾ ਇਹਦੀ ਇਹ, ਅੱਜ ਇਖੜਾ ਲਾਤਾ ਦਾ।
ਜਾ ਜਾ ਵੇਚ ਲੈ।
ਚੱਲ ਬਸ, ਤੈਨੂੰ ਖੁਸ਼ ਕਰਤਾ, ਪੈਸੇ ਆ ਗਏ, ਪੈਸੇ ਦੇ ਨਾਲ ਜਾਣੇ ਚਾਚਾ।
ਡੈਡੀ ਉਰੇ ਆ, ਤੇਰੇ ਮੋਬਾਈਲ 'ਚ ਪੈਸੇ ਪਵਾਉਣੇਗਾ?
ਗੂਗਲ 'ਚ ਪੈਸੇ ਪਵਾ ਲੇਗਾ ਬਾਈ, ਸੌਦਾ ਕਰਾ ਰਿਹਾ ਤੇਰਾ।
ਗਲ ਚ ਯਾਰ ਨਹੀਂ, ਮੇਰਾ ਚੱਲਦਾ ਨਹੀਂ ਹੈਗਾ ਜੀ।
ਕਿਸੇ ਹੋਰ ਪਵਾ ਲਾ।
ਹੋਰ ਕਿਸੇ ਪਵਾ ਦੀ ਗਾਹ, ਕਿਸੇ ਹੋਰ ਗੁਆਂਢੀ 'ਚ ਪਵਾ ਦੀ।
ਕੋਈ ਨਹੀਂ, ਦੇਖ ਲੈਂਦੇ ਆ।
ਚੱਲ ਕਰਾ ਬਾਈ ਸੌਦਾ ਬਾਈ।
ਲਓ ਜੀ, ਪਵਾ ਦੂ ਜੀ।
ਆਇਆ ਬਾਈ।
ਪੁੱਛ ਲਓ ਪਹਿਲਾਂ ਉਧਰ ਫਿਰ ਨਾ- ਨਾ ਪੈਸੇ ਪਵਾ, ਸੌਦਾ ਬਣ ਜੇ ਫਿਰ।
ਹੋਰ ਫਾਇਦਾ ਨਹੀਂ।
ਮੁੜ ਕੇ ਪੈਸਿਆਂ ਦਾ ਪੰਗਾ ਪੈ ਜੇ।
ਹਾਂ ਹਾਂ, ਇਹ ਆਪਾਂ ਕੰਮ ਕਰਨਾ ਨਹੀਂ ਹੈਗਾ ਯਾਰ। ਕਿਆ ਮੇਲਾ ਲਵਾਦਾ ਬੱਕੇ ਲਵੇ ਤੂੰ ਬੱਕੇ ਨਾ ਦੇ ਕੇ।
ਮੇਲਾ ਲੱਗ ਗਿਆ ਹੈ।
ਹੂੰ ਆਨਾ ਜੇ ਹਿਸਾਬ ਚ ਆ ਗਈ ਬੱਕਰੀ ਵੇਚਦੀ ਬੋਲਿਆ ਤੂੰ ਗਰੀਬ ਬੰਦਾ ਹੈਗਾ, ਗਰੀਬ ਮਾਰ ਹੋ ਜਾਂਦੀ ਹੈ ਕੋਈ ਹੀ ਕੀ ਹੋ ਜੇ। ਹਾਂ, ਕੀ ਕਾ ਮੰਨਣਗੇ?
ਮਨਾ ਤਾਂ ਸੀ ਫਿਰ।
ਚੱਲੂ ਗੁੱਗਾ।
ਇਹਦੀ ਸੁਣ ਲਈ, ਹੋਰ ਕਿਤੇ ਚੱਲ ਜਾਂਦੀ ਹੈਗੀ। ਇਹਦੇ ਤਿੰਨਾਂ ਦੀ ਲਈ ਜਾਂਦੇ।
ਉਹ ਨਹੀਂ, ਆਏ ਨਹੀਂ ਗੱਲ ਹੈਗੀ, ਆਹ ਭਲਾ ਦਿਖੀ ਵੀ ਬੱਚਾ।
ਆ ਪਾਠੇ ਦੀ ਹੈ ਜੀ।
ਪਹਿਲਾਂ ਤਾਂ ਮਾਈਕਾਂ ਜਾਂ ਨਾਲ ਇਹਨੂੰ ਭਾਰ ਮਾਰ ਦਿਓ।
ਕੁਛ ਨਹੀਂ ਭਰ ਮਾਰ ਤੁਸੀਂ।
ਹਾਂ।
ਕੱਤਾ ਮੇਰਾ ਅੱਡਾ ਕੀਤੀ।
ਮੈਂ ਕਹਿੰਦਾ
ਮੋਬਾਈਲ ਟੰਗ ਲੈਂਦਾ ਹੈਗਾ। ਖਾੜਾ ਖੁੱਲਾ ਕਰਾ ਲੈ।
ਖਾੜਾ ਖੁੱਲਾ ਕਰ ਲੋ ਵੀ ਮੜੀ।
ਉਹ ਜੋ ਕਿ ਲੈਂਦਾ ਵਧੀਆ ਲੈ ਲਓ ਯਾਰ, ਨਹੀਂ ਕਹਿੰਦੇ ਵਿਚਾਰਿਆਂ ਨੂੰ ਗਰਮੀ ਚ ਮਾਰਿਆ ਹੋ ਜੀ।
ਫੜ ਲਓ, ਵਧੀਆ ਵਿਕਦੀ ਆ।
ਕੋਈ ਬੁਕਾਈ ਨਹੀਂ ਸ਼ਕਾਈ ਨਹੀਂ, ਪੈਸੇ ਫੜ।
ਵਧੀਆ ਵਿਕਦੀ ਆ।
ਉਹ ਫੜ ਲੈ ਵੇ ਬਾਈ, ਉਹ ਫੜ ਲੈ।
ਫੜ ਲੈ ਵਧੀਆ।
ਕਿੰਨੇ ਕਹਿੰਦਾ, ਕਿੰਨੇ ਦੀ ਕਿਹਾ? ਚਾਲੀ ਬੱਕਰੀ ਵਿਕਦੀ ਹੈਗੀ।
ਚਾਲੀ ਦੀ ਕਰ ਲਾ, ਕਰ ਲਾ ਲਾਣੇਦਾਰ।
ਛੱਤੀ ਹਜ਼ਾਰ ਦੀ ਨਾ ਫੜ ਸਾਈ।
ਬਾਈ ਵਧੀਆ ਰੁਪਏ ਲਾ ਕੇ।
ਹਾਂ।
ਤੇਰੀ ਮਰਜ਼ੀ ਆ।
ਦੋ ਘੱਟ ਕਰ ਲਾ ਜਾ।
ਨਾ ਨਾ ਵਧੀਆ।
ਤੈਨੂੰ ਬੱਤੀ ਕਹਿਣਾ, ਇਕੱਤੀ ਕਹਿਣਾ ਤੇ
ਯਾਰ ਪੰਜ ਸੌ ਪਿੱਛੇ ਨਾ ਰੱਖੋ।
ਅਠੱਤੀ ਕਹਿੰਦੇ ਵਿਚਾਲੇ ਨਿਬੇੜ ਦੇ।
ਉਹ ਠੀਕ ਆ।
ਉਹ ਪੰਜ ਸੌ ਹੋਰ ਪਾ ਦੇ ਓਏ।
ਚੱਲ ਸਾਢੇ ਛੱਤੀ ਦੀ ਹੋ ਗਈ।
ਪੰਜ ਸੌ ਹੋਰ ਪਾ ਦੇ।
ਉਹ ਐ ਲਖੀਤਰ ਨਾਲ ਵਿਕਦੀ ਨਹੀਂ ਯਾਰ।
ਓਏ ਨਹੀਂ ਵਿਕਦੀ ਬਾਈ ਬੱਕਰੀ, ਖਰਾਬ ਕਰੀ ਜਾਂਦੇ ਹੋ।
ਕੋਈ ਨਾ ਕੋਈ ਨਾ।
ਕੀਰਾਂ ਨਾ ਕੱਢੋ ਹੁਣ।
ਸਾਢੇ ਛੱਤੀ ਕਹਿ ਤਾਂ ਹੁਣ ਤਾਂ ਬਹੁਤ ਆ।
ਉਹ ਠੀਕ ਆ ਹੁਣ ਤਾਂ।
ਵਧੀਆ ਰੁਪਏ ਲਾ ਕੇ ਵੀਰੇ।
ਉਹ ਬਹੁਤ ਰੁਪਏ।
ਭਾਈ ਵਧੀਆ ਲਾ ਕੇ।
ਵਧੀਆ ਲਾ ਕੇ, ਤੇਰਾ ਕੋਈ ਦੋਖੀ ਨਹੀਂ ਆ ਸਾਰੇ।
ਹਾਂ ਸਭ ਬਹੁਤ ਬਹੁਤ ਰੁਪਏ।
ਦੋਖੀ ਆ।
ਰੁਪਏ ਬਹੁਤ ਨੇ, ਲੈ ਫੜੋ ਪੰਜ ਸੌ ਹੋਰ ਬਾਬਾ, ਪੰਜ ਸੌ ਹੋਰ ਬਾਬਾ।
ਉਹ ਸੈਂਤੀ ਦੀ ਹੋ ਗਈ, ਫੜ।
ਉਹ ਫੜ ਲੈ।
ਫੜ।
ਉਹ ਰੱਖ ਲੈ, ਰੱਖ ਲੈ। ਓਏ ਚਲੋ।
ਚੱਕ, ਸੈਂਤੀ ਦੀ ਹੋ ਗਈ।
ਹੋ ਗਈ, ਚਲੋ ਗਣ ਪੈਸੇ, ਚਲੋ ਛੱਡ ਬੱਕਰੀ ਛੱਡ ਇਹਨੂੰ, ਇਹਨੂੰ ਪਰਾਂ ਰੱਖ ਇਧਰ ਮੰਨ ਬੱਬੂ ਇਧਰ।
ਬਾਬਾ ਦੇ
ਸੈਂਤੀ ਦੀ ਹੋ ਗਈ, ਸੈਂਤੀ ਦੀ ਹੋ ਗਈ, ਸੈਂਤੀ ਦੀ। ਸਾਰੇ ਬਈ ਆ ਬੱਕਰੀ ਸੈਂਤੀ ਦੀ ਹੋਈ ਹੈ। ਕੋਈ ਤਾਂ ਹੈ ਨੀ ਇਹਨਾਂ ਦੇ ਦੋ ਰੰਗ ਐਖੜ ਤਾਂ ਹੈਗੀ। ਚਲ ਕੋਈ ਨਹੀਂ। ਆ ਵੇ ਚਲਾ ਹੁਣ ਅੱਡਾ ਤੋਂ ਦੂਜੇ ਲੋਟ ਵਿਕੂਗੀ। ਇਹ ਮਾਰ ਕੱਢ ਲੈ।
ਬਾਪੂ ਇਹ ਤਾਂ ਬੰਦ ਹੋ ਗਈ।
ਆਪਾਂ
ਗੱਲਾਂ ਮਾਰਦਾ ਤੇਰੇ ਨਾਲ।
ਬਸ ਬਸ ਬਸ। ਲਓ ਬਾਈ ਪੈਸੇ ਲੋ, ਕਿਹੜਾ ਕਿੱਧਰ ਲੱਗ ਗਿਆ?
ਆ ਲਓ ਸਾਈ ਵਾਲਾ।
ਹੋ ਜਾ ਨੇੜੇ ਵੀਡੀਓ ਯਾਰ।
ਆ ਜਾ, ਪੈਸੇ ਲੈ ਲੈ ਬਾਈ, ਗਿਣ ਲੈ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ
ਕਿਉਂ ਓਏ?
ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ
ਕਿਉਂ, ਕਿਵੇਂ ਹੈ? ਮੁੰਡਾ ਜੀ ਆਂਦਾ ਮੁੰਡੇ ਓਏ। ਬੁਲੇ ਬੁਲੇਖਾਂ ਨਾ ਪੈ ਜੀ।
ਛੱਬੀ ਸਤਾਈ ਅਠਾਈ ਉਨੱਤੀ
ਉਹ ਤੇਰੀ ਭੈਣ ਦੀ।
ਬੱਤੀ ਤੇਤੀ ਚੌਂਤੀ ਪੈਂਤੀ ਛੱਤੀ ਸੈਂਤੀ। ਠੀਕ ਹੈ ਨਾ ਬਈ?
ਖੜੇ ਦੁਬਾਰਾ ਫੇਰ ਕਰ ਲਾ ਹੁਣ।
ਹਾਂ ਜੀ, ਦੋ ਵਾਰੀ ਕਰ ਲੈ।
ਦੀਪੇ, ਉਹ ਦੀਪੇ।